ਜਲੰਧਰ ਵੈਸਟ ਦੀ ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਦੇ ਵਾਰਡ ਨੰਬਰ 45 ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸ਼੍ਰੀ ਮਹਿੰਦਰ ਭਗਤ ਜੀ ਨੇ ਲੋਕਾਂ ਦੇ ਨਾਲ ਮੀਟਿੰਗ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਅਤੇ ਕਾਂਗਰਸ ਪਾਰਟੀ ਨੇ 25 ਸਾਲ ਪੰਜਾਬ ਵਿੱਚ ਰਾਜ ਕੀਤਾ ਹੈ, ਪਰ ਪੰਜਾਬ ਦਾ ਵਿਕਾਸ ਨਹੀਂ ਕੀਤਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸ਼੍ਰੀ ਮਹਿੰਦਰ ਭਗਤ ਜੀ ਇੱਕ ਇਮਾਨਦਾਰ ਤੇ ਸੱਚੇ ਸੁੱਚੇ ਆਦਮੀ ਹਨ ਤੇ ਤੁਸੀਂ ਇਹਨਾਂ ਨੂੰ ਵੋਟ ਪਾ ਕੇ ਜਿਤਾਓ। ਉਹਨਾਂ ਨੇ ਕਿਹਾ ਕਿ ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਵੇਗੀ, ਤੁਹਾਡੇ ਸਾਰੇ ਹੀ ਕੰਮ ਜਲੰਧਰ ਵਿੱਚ ਹੀ ਹੋ ਜਾਣਗੇ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਵਾਰਡ ਨੰਬਰ 45 ਦੇ ਬਹੁਤ ਹੀ ਸੂਝਵਾਨ ਵੋਟਰ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਛੋਟੇ ਜਿਹੇ ਸੱਦੇ ਤੇ ਤੁਸੀਂ ਇੰਨੀ ਹਨੇਰੇ ਹੋਏ ਤੁਸੀਂ ਇੱਥੇ ਬੈਠੇ ਹੋ, ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੀ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਇਹਦੀ ਪ੍ਰੋਬਲਮ ਹੈ ਸਾਊਂਡ ਦੀ, ਜੈਮਰ ਬੰਦ ਕਰ ਦੇਣਾ। ਹੈਲੋ, ਇਹ ਦੋਸਤੋ, ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਆਮ ਘਰਾਂ ਚੋਂ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਲੈ ਕੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੰਦੀ ਹੈ, ਉਹਨਾਂ ਨੂੰ ਅਹੁਦੇ ਦਿੰਦੀ ਹੈ, ਫਿਰ ਮੌਕੇ ਮਿਲਣ ਤੇ ਉਹਨਾਂ ਨੂੰ ਐਮਐਲਏਆਂ ਦੀਆਂ ਟਿਕਟਾਂ ਮਿਲਦੀਆਂ, ਚੇਅਰਮੈਨ ਬਣਾਏ ਜਾਂਦੇ ਨੇ, ਐਮਪੀ ਬਣਾਏ ਜਾਂਦੇ ਨੇ ਆਮ ਘਰਾਂ ਦੇ ਧੀਆਂ ਪੁੱਤ। ਉਸੇ ਦਾ ਹਿੱਸਾ ਮੈਂ ਵੀ ਹਾਂ। ਮੈਂ ਵੀ ਆਮ ਘਰ ਚੋਂ ਉੱਠ ਕੇ ਆਇਆ, ਸੋਚਿਆ ਨਹੀਂ ਸੀ ਕਦੇ ਕਿ ਐਡੇ ਵੱਡੇ ਅਹੁਦੇ ਤੇ ਪਾਰਟੀ ਪਹੁੰਚਾ ਦੂਗੀ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਜਿਹੜੀ ਆਮ ਆਦਮੀ ਪਾਰਟੀ ਨਾਮ ਰੱਖਣੀ ਇੱਕ ਪਹਿਲੀ ਸੋਚ ਹੈ ਕਿ ਆਮ ਲੋਕਾਂ ਦੀ ਪਾਰਟੀ ਬਣਾਉਣੀ। ਆਮ ਲੋਕਾਂ ਦੇ ਧੀਆਂ ਪੁੱਤ ਕਿਵੇਂ ਅੱਗੇ ਆ ਸਕਦੇ ਨੇ, ਇਹਦਾ ਇੱਕ ਸਬੂਤ ਮੈਂ ਤੁਹਾਡੇ ਸਾਹਮਣੇ ਦੇਣਾ ਚਾਹੁੰਦਾ। ਮੇਰੇ ਪਿੱਛੇ ਆ ਮੁੰਡਾ ਖੜਾ ਹੈ, ਯੰਗ ਮੁੰਡਾ, ਤੇ ਐਮਐਲਏ ਹੈ ਅਮਲੋਹ ਤੋਂ, ਗੈਰੀ ਵੜਿੰਗ।
ਜਿੰਨੀ ਉਮਰ 'ਚ ਐਮਐਲਏ ਬਣ ਗਿਆ, ਉਦੋਂ ਦੁੱਗਣੀ ਤਿੱਗਣੀ ਉਮਰ 'ਚ ਅਕਾਲੀ ਦਲ ਤੇ ਕਾਂਗਰਸ 'ਚ ਬਲਾਕ ਦਾ ਪ੍ਰਧਾਨ ਵੀ ਨਹੀਂ ਬਣਾਉਂਦੇ। ਇੱਕ ਹੋਰ ਨੌਜਵਾਨ ਮੁੰਡਾ ਜਿਹੜਾ ਬਟਾਲੇ ਤੋਂ ਐਮਐਲਏ ਹੈ, ਗੁਰਦਾਸਪੁਰ ਤੋਂ, ਹੈਲੋ, ਜਿਹੜਾ ਗੁਰਦਾਸਪੁਰ ਤੋਂ ਐਮਪੀ ਲੜਿਆ ਸ਼ੈਰੀ ਕਲਸੀ, ਜਿੰਨੀ ਉਮਰ 'ਚ ਐਮਪੀ ਲੜ ਲਿਆ ਉਹ ਤੋਂ ਤਿੱਗਣੀ ਉਮਰ ਦੇ ਬੁੜੇ ਫਿਰਦੇ ਐ ਸੁਖਬੀਰ ਬਾਦਲ ਕੋਲੇ, ਪ੍ਰਤਾਪ ਸਿੰਘ ਬਾਜਵੇ ਹੋਰਾਂ ਕੋਲੇ ਕਿ ਆਪਦੇ ਟੱਬਰ ਤੋਂ ਬਿਨਾਂ ਕਿਸੇ ਹੋਰ ਨੂੰ ਵੀ ਟਿਕਟ ਦੇ ਦਿਓ। ਨਹੀਂ ਵਾਰੀ ਆਉਂਦੀ, ਉੱਥੇ ਵਾਰੀ ਨਹੀਂ ਆਉਂਦੀ, ਉੱਥੇ ਵਾਰੀ ਨਹੀਂ ਆਉਂਦੀ ਜੀ। ਉੱਥੇ ਆਪਣੇ ਪੁੱਤ ਭਤੀਜੇ ਸਾਲੇ ਜੀਜੇ ਨਹੀਂ ਮੁੱਕਦੇ, ਉੱਥੇ ਨਹੀਂ ਵਾਰੀ ਆਉਂਦੀ। ਚੇਅਰਮੈਨ ਬੈਠੇ ਨੇ ਮੇਰੇ ਸਾਹਮਣੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੂੰ ਜ਼ਰੂਰ ਆਮ ਆਦਮੀ ਪਾਰਟੀ 'ਚ ਕੋਈ ਨਾ ਕੋਈ ਅਹੁਦਾ ਮਿਲਦਾ ਹੈ। ਵਲੰਟੀਅਰ ਸਾਡੇ ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਸਾਡੇ ਰੋਡ ਸ਼ੋਆਂ 'ਚ ਆਉਂਦੇ ਨੇ, ਉਹਨਾਂ ਦੇ ਤੇਲ ਦਾ ਮੁੱਲ ਪੈਂਦਾ ਹੈ, ਉਹਨਾਂ ਦੇ ਪਸੀਨੇ ਦਾ ਮੁੱਲ ਪੈਂਦਾ ਹੈ। ਸਬਰ ਰੱਖਣਾ ਪੈਂਦਾ ਥੋੜਾ ਜਿਹਾ। ਜੇ ਸਬਰ ਹੁੰਦਾ ਆ ਵੋਟਾਂ ਹੀ ਨਹੀਂ ਪੈਣੀਆਂ ਸੀ। ਸਬਰ ਹੀ ਹੈ ਨਹੀਂ। ਸਬਰ ਤੇ ਸੰਤੋਖ ਦੀ ਗੱਲ ਹੁੰਦੀ ਹੈ। ਭਗਤ ਜੀ ਨੇ ਜੁਆਇਨ ਕੀਤਾ, ਸਬਰ ਰੱਖਿਆ, ਤਾਂ ਰੱਬ ਨੇ ਕਿਹਾ ਫਿਰ ਇੱਕ ਮੈਂ ਸੀਟ ਖਾਲੀ ਕਰਕੇ ਉਹਦੇ ਉੱਤੇ ਭਗਤ ਜੀ ਨੂੰ ਬਿਠਾ ਦਿੰਦਾ। ਸਾਊ ਬੰਦੇ ਨੇ, ਨੇਕ ਪਰਿਵਾਰ ਹੈ, ਸੇਵਾ ਵਾਲਾ ਪਰਿਵਾਰ ਹੈ, ਸੱਚੀ ਮੁੱਚੀ ਭਗਤ ਹੈ, ਤਾਂ ਪਰਮਾਤਮਾ ਮੌਕਾ ਦੇ ਰਿਹਾ ਹੈ। ਤੇ ਜਿਸ ਕਿਸਮ ਦਾ ਮਾਹੌਲ ਬਣ ਰਿਹਾ, ਤੁਸੀਂ ਤਾਂ ਫਿਰਦੇ ਹੋ ਗਲੀਆਂ 'ਚ, ਮੈਨੂੰ ਵੀ ਰਿਪੋਰਟਾਂ ਆਉਂਦੀਆਂ ਨੇ ਕਿ ਜੀ ਕੋਈ ਕਹਿੰਦਾ 10,000 ਤੇ, ਕੋਈ ਕਹਿੰਦਾ 15 ਤੇ, ਕੋਈ ਕਹਿੰਦਾ 20 ਤੇ ਜਿੱਤਾਂਗੇ। ਔਰ ਇੱਕ ਮੈਂ 45 ਵਾਰਡ ਵਾਲਿਆਂ ਨਾਲ ਅੱਜ ਵਾਅਦਾ ਕਰਕੇ ਜਾਨਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਦੋ ਟਾਈਮ ਅਰਦਾਸ ਕਰਨ ਵਾਲੇ ਬੰਦੇ ਆ, ਰੋਟੀ ਖਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੇ ਬੰਦੇ ਆ, ਸਾਨੂੰ ਤਿਕੜਮਬਾਜ਼ੀਆਂ ਨਹੀਂ ਆਉਂਦੀਆਂ। ਇੰਨਾ ਮੈਂ ਤੁਹਾਨੂੰ ਕਹਿ ਕੇ ਜਾਨਾ, ਵਿਧਾਨ ਸਭਾ ਵਾਲੀਆਂ ਪੌੜੀਆਂ ਤੁਸੀਂ ਚੜਾਉਣਾ, ਉਦੋਂ ਅੱਗੇ ਵਾਲੀਆਂ ਪੌੜੀਆਂ ਮੇਰਾ ਕੰਮ ਹੈ।
ਸੋ ਵੀਰੋ, ਐਦਾਂ ਹੀ ਰੱਖਿਓ, ਮਿਹਨਤ ਕਰਨੀ ਹੈ। ਜਿੰਨਾ ਚਿਰ ਰੀਬਨ ਦੇ ਵਿੱਚ ਨਹੀਂ ਵੱਜਦੇ, ਓਨਾ ਚਿਰ ਆਪਾਂ ਰੇਸ ਨੂੰ ਖਤਮ ਨਹੀਂ ਮੰਨਣਾ। ਕਈ ਵਾਰੀ ਆਪਾਂ ਨਾ ਅਵੇਸਲੇ ਹੋ ਜਾਣਾ, ਚਲੋ ਜਿੱਤੇ ਹੀ ਪਏ ਆ। ਨਾ ਨਾ, ਕੱਲੇ ਕੱਲੇ ਘਰ ਜਾਓ, ਪਰਿਵਾਰ ਦੀਆਂ ਮੁਸ਼ਕਲਾਂ ਸੁਣੋ, ਮੈਨੂੰ ਦੱਸੋ, ਕਿਉਂਕਿ ਇੱਕ ਚੀਜ਼ ਦਾ ਫਾਇਦਾ ਹੋ ਗਿਆ, ਰੱਬ ਜੋ ਕਰਦਾ ਵਧੀਆ ਹੀ ਕਰਦਾ। ਇੱਕ ਚੀਜ਼ ਦਾ ਫਾਇਦਾ ਬਹੁਤ ਹੋ ਗਿਆ ਇਸ ਇਲੈਕਸ਼ਨ ਕਰਕੇ। ਮੇਰੇ ਕੋਲ ਇੱਕ ਆਈਡੀਆ ਸੀ ਦਿਮਾਗ 'ਚ, ਉਹ ਇੰਪਲੀਮੈਂਟ ਹੋ ਗਿਆ ਕਿ ਮੈਂ ਹੁਣ ਹਫ਼ਤੇ 'ਚੋਂ 2 ਤੋਂ 3 ਦਿਨ ਜਲੰਧਰ ਰਿਹਾ ਕਰੂੰਗਾ। ਘਰ ਲੈ ਲਿਆ, ਘਰ ਕਿਰਾਏ ਤੇ ਲੈ ਲਿਆ, ਉੱਥੇ ਵਧੀਆ ਆਫਿਸ ਬਣਾਤਾ, ਲੰਗਰ ਚਲਾਤਾ। ਆ ਮਾਝੇ ਤੇ ਦੁਆਬੇ ਨੂੰ, ਉਹ ਪਠਾਨਕੋਟ ਤੋਂ ਲੈ ਕੇ ਸੁਜਾਨਪੁਰ, ਭੋਆ, ਹੁਸ਼ਿਆਰਪੁਰ, ਦਸੂਆ, ਟਾਂਡਾ, ਅਜਨਾਲਾ, ਗੁਰਦਾਸਪੁਰ, ਬਟਾਲਾ, ਇਧਰੋਂ ਪੱਟੀ, ਖਡੂਰ ਸਾਹਿਬ, ਇਧਰੋਂ ਨਕੋਦਰ, ਫਿਲੌਰ, ਬਿਲਗਾ, ਇਧਰੋਂ ਗੁਰਾਇਆ, ਨਵਾਂ ਸ਼ਹਿਰ, ਬੰਗਾ, ਇਸ ਇਲਾਕੇ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਇੱਥੇ ਸਰਕਾਰ ਬੈਠੂਗੀ ਤੁਹਾਡੇ ਕੋਲ। 200 ਤੋਂ 300 ਕਿਲੋਮੀਟਰ ਦਾ ਸਫ਼ਰ ਘਟੂਗਾ, ਪੈਸੇ ਬਚਣਗੇ, ਦਿਹਾੜੀ ਬਚੂਗੀ। ਜਦੋਂ 2-3 ਦਿਨ ਆਇਆ ਕਰਾਂਗੇ, ਪਹਿਲਾਂ ਦੱਸ ਦਿਆ ਕਰਾਂਗੇ ਵੀ ਇਸ ਵਾਰ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਨੂੰ ਇੱਥੇ ਆਵਾਂਗੇ। ਤੁਸੀਂ ਆਪਣਾ ਕੰਮ ਕਰਕੇ ਆਪਣੇ ਦਫ਼ਤਰ ਚੋਂ 5 ਵਜੇ ਤੋਂ ਬਾਅਦ ਮੈਨੂੰ ਮੇਰੇ ਕੋਲ ਮਿਲਣ ਆ ਜਾਇਓ, ਦਿਹਾੜੀ ਨਹੀਂ ਭੰਨਣੀ। ਕਿਸੇ ਗਰੀਬ ਦਾ ਕੰਮ ਨਹੀਂ ਰੁਕਣਾ ਚਾਹੀਦਾ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ, ਉਹ ਤਾਂ ਡੋਰ ਟੂ ਡੋਰ ਜਾਂਦੇ ਆ, ਉਹ ਤਾਂ ਕੋਈ ਖੇਤਾਂ 'ਚ ਵੀ ਘਰ ਹੋਵੇ, ਜਿਹਨੂੰ ਢਾਣੀ ਕਹਿ ਦਿੰਦੇ ਆ ਜਾਂ ਡੇਰਾ ਕਹਿ ਦਿੰਦੇ ਆ, ਉੱਥੇ ਵੀ ਜਾਂਦੇ ਆ। ਤੇ ਜਦੋਂ ਜਿੱਤ ਜਾਂਦੇ ਆ, ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ, ਜਿੱਤਣ ਤੋਂ ਬਾਅਦ ਸਰਕਾਰ ਕਿਉਂ ਨਹੀਂ ਆ ਸਕਦੀ ਲੋਕਾਂ ਕੋਲੇ? ਆਹੀ ਮੇਰਾ ਆਈਡੀਆ ਹੈ, ਤੁਹਾਡੀ ਸਰਕਾਰ ਤੁਹਾਡੇ ਦਰਬਾਰ, ਤੁਹਾਡੇ ਦੁਆਰ। ਇਸ ਤੋਂ ਪਹਿਲਾਂ ਮੈਂ 40 ਨੰਬਰ ਵਾਰਡ 'ਚ ਕਰਕੇ ਆਇਆ ਰੈਲੀ, ਬਹੁਤ ਵੱਡੀ ਰੈਲੀ ਆ, ਜਿਵੇਂ ਤੁਹਾਡਾ ਇਹ ਲੱਗ ਰਿਹਾ ਕਿਸੇ ਗਲੀ ਦਾ ਇਕੱਠ ਹੈ, ਇਹ ਤਾਂ ਐਂ ਲੱਗਦਾ ਜਿਵੇਂ ਪੂਰੇ ਇਲਾਕੇ ਦਾ ਇਕੱਠ ਹੈ। ਕਾਂਗਰਸ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, ਲਗਭਗ 70-80 ਹਜ਼ਾਰ ਦੀਆਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਤੇ ਬਾਕੀ ਸਮਾਨ ਫਿਰ ਬਾਅਦ ਦੀ ਗੱਲ ਹੈ। ਉਹਨਾਂ ਕੋਲ ਕਿੱਥੇ ਆਉਂਦੇ ਲੋਕ? ਉਹਨਾਂ ਕੋਲ ਨਹੀਂ ਆਉਂਦੇ ਲੋਕ, ਉਹ ਦਿਹਾੜੀ ਤੇ ਲਿਆਉਂਦੇ ਆ। ਕਾਂਗਰਸੀ ਵੀ, ਭਾਜਪਾ ਵਾਲੇ ਵੀ ਦਿਹਾੜੀ ਤੇ ਲਿਆਉਂਦੇ ਆ ਲੋਕਾਂ ਨੂੰ। ਇੱਥੇ ਨਾਅਰੇ ਲੱਗ ਰਹੇ ਆ ਆਪਣੇ ਆਪ, ਗੈਰੀ ਵੜਿੰਗ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਮਹਿੰਦਰ ਭਗਤ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ। ਇੱਥੇ ਆਪਣੇ ਆਪ ਨਾਅਰੇ ਲੱਗ ਰਹੇ ਆ, ਉੱਥੇ ਦਿਹਾੜੀ ਤੇ ਲਿਆਉਂਦੇ ਨੇ ਮੋਦੀ ਮੋਦੀ ਮੋਦੀ।
ਇਹ ਫਰਕ ਹੈ ਬਸ। ਇਹ ਵੀਰੋ, ਇਹ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਨੇ ਕੰਮ ਕੀਤਾ ਲੁੱਟਣ ਦਾ। ਲੁੱਟ ਲੋ, ਲੁੱਟ ਲੋ, ਢਾਬੇ ਲੁੱਟ ਲੋ, ਬੱਸਾਂ ਲੁੱਟ ਲੋ, ਰੇਤਾ ਲੁੱਟ ਲੋ, ਸ਼ਰਾਬ ਦੇ ਠੇਕੇ ਲੁੱਟ ਲੋ, ਲੁੱਟ ਲੋ, ਆਪਦੇ ਪੁੱਤ ਭਤੀਜੇ ਸਾਲੇ ਜੀਜੇ ਸਾਰੇ ਸੈੱਟ ਕਰ ਦੋ, ਲੋਕਾਂ ਵੱਲ ਕੋਈ ਧਿਆਨ ਨਾ ਦਿਓ। ਪਬਲਿਕ ਦਾ ਕੀ ਹੈ, ਮਰਨਾ ਮਰਨ ਦੋ, ਕਿਸਮਤ ਤੇ ਛੱਡ ਦੋ, ਲਾਵਾਰਿਸ ਛੱਡ ਦੋ, ਇਹਨਾਂ ਨੂੰ ਕੁਝ ਨਹੀਂ ਹੁੰਦਾ। ਡਾਂਗਾ ਮਾਰੋ, ਕੁੱਟੋ, ਪਾਣੀ ਦੀਆਂ ਬਾਛੜਾਂ ਇਹਨਾਂ ਦੇ ਉੱਤੇ ਸੁੱਟੋ, ਟੈਂਕੀਆਂ ਤੇ ਚੜ੍ਹ ਲੈਣ ਦੋ, ਕੁਝ ਨਹੀਂ ਹੁੰਦਾ, ਕਿਉਂਕਿ ਰਾਜ ਕਰਾਂਗੇ 25 ਸਾਲ। ਲੈ ਐਂ 25 ਸਾਲ ਕਰੋਗੇ। ਹੁਣ 25 ਸਾਲ ਵਾਲੇ ਦੇ ਨਾਲ 25 ਬੰਦੇ ਨਹੀਂ ਹੈਗੇ ਟੋਟਲ। ਉਹ ਦੇਖ ਲਓ, ਖੇਰ ਖੱਖੜੀ ਕਰੇਲੇ ਹੋਇਆ ਪਿਆ ਅਕਾਲੀ ਦਲ, ਕੀ ਹਾਲਤ ਹੋ ਗਈ। ਕਾਰਨ ਇਹ ਕਿਹਨੇ ਕੀਤਾ? ਭਗਵੰਤ ਮਾਨ ਨੇ ਨਹੀਂ ਕੀਤਾ। ਕਈ ਬੰਦੇ ਮੇਰਾ ਨਾਂ ਲਈ ਜਾਂਦੇ ਨੇ, ਕਹਿੰਦੇ ਭਗਵੰਤ ਮਾਨ ਨੇ ਜਦੋਂ ਦਾ ਆਇਆ ਕਹਿੰਦੇ ਅਕਾਲੀ ਦਲ ਖਾ ਗਿਆ ਇਹ। ਉਹ ਮੈਂ ਕਿਹਾ ਮੈਂ ਨਹੀਂ ਖਾਧਾ ਓਏ, ਗੁਰੂ ਨੇ ਕੀਤਾ ਕੰਮ। ਉਹ ਜਿਹੜੀ ਗੁਰੂ ਦੀ ਬਾਣੀ ਰੋਲੀ ਹੈ ਇਹਨਾਂ ਨੇ, ਉਹ ਗੁਰੂ ਨੇ ਚੱਕੀ ਚ ਚਲਾਈ ਹੈ, ਚੱਕੀ ਉਹਨੇ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਦੀ ਬਹੁਤ ਬਰੀਕ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਮੱਚ ਗਈ। ਉਹ ਆਪਦੇ ਕੈਂਡੀਡੇਟ ਤੋਂ ਹੀ ਮੁੱਕਰ ਗਏ। ਤੱਕੜੀ ਕਿਧਰੇ ਹੋਰ ਫਿਰਦੀ ਹੈ, ਸੁਖਬੀਰ ਹਾਥੀ ਤੇ ਚੜਿਆ ਫਿਰਦਾ ਹੈ। ਕਾਂਗਰਸੀਆਂ ਦਾ ਵੀ ਇਹੀ ਹਾਲ ਹੈ, ਚੰਨੀ ਕਿਧਰੇ ਹੋਰ ਫਿਰਦਾ ਹੈ, ਬਾਜਵਾ ਇੱਧਰ ਨੂੰ ਫਿਰਦਾ ਹੈ। ਸਮਝ ਹੀ ਨਹੀਂ ਆ ਰਹੀ ਵੀ ਕਰੀਏ ਕੀ। ਤੜਕੇ ਉੱਠ ਕੇ ਗਾਲਾਂ ਮੈਨੂੰ ਬਸ, ਸਾਰੇ ਕੰਮਾਂ ਵਾਸਤੇ ਭਗਵੰਤ ਮਾਨ ਜ਼ਿੰਮੇਵਾਰ ਹੈ ਜੀ। ਉਹ ਭਾਈ ਮੈਂ 43,000 ਨੌਕਰੀ ਦੇਤੀ, ਉਹ ਮੈਂ ਬਿਜਲੀ ਫ੍ਰੀ ਕਰਤੀ, ਉਹ ਮੈਂ ਖੇਤਾਂ 'ਚ ਪਾਣੀ ਫ੍ਰੀ ਦੇਤਾ, ਜਿਹੜਾ ਨਹਿਰੀ ਪਾਣੀ ਕਦੇ ਪਹੁੰਚਿਆ ਨਹੀਂ ਸੀ 40-40 ਸਾਲ ਤੋਂ, ਉਹ ਕਰਤਾ। ਉਹ ਮੈਂ ਕਰੋੜ ਰੁਪਈਆ ਸ਼ਹੀਦ ਦੇ ਪਰਿਵਾਰਾਂ ਨੂੰ ਆਪ ਦੇ ਕੇ ਆਉਣਾ, ਕੋਈ ਪੰਜਾਬ ਪੁਲਿਸ ਦਾ ਜਾਂ ਪੰਜਾਬ ਦਾ ਫੌਜੀ ਜਵਾਨ ਕਿਤੇ ਸ਼ਹੀਦ ਹੋ ਜੇ। ਉਹ ਮੈਂ ਰਾਸ਼ਨ ਫ੍ਰੀ ਕਰਤਾ, ਕਣਕ ਵਧੀਆ ਮਿਲਦੀ ਹੈ। ਮੇਰੇ ਵੱਲੋਂ ਸੜਕਾਂ ਬਣਾਤੀਆਂ, 16 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਇਹਨਾਂ ਨੇ ਚਲਾਏ ਸੀ, ਉਹੀ ਚੱਲੀ ਜਾਂਦੇ ਸੀ। 60 ਲੱਖ ਰੁਪਈਆ ਰੋਜ਼ ਦਾ ਬਚਣ ਲੱਗ ਗਿਆ। ਮੈਂ ਆਮ ਆਦਮੀ ਕਲੀਨਿਕ ਖੋਲਤੇ, ਮੈਂ ਸਕੂਲ ਖੋਲੀ ਜਾਂਦਾ, ਮੈਂ ਮੈਡੀਕਲ ਕਾਲਜ ਬਣਾਈ ਜਾਂਦਾ। ਯਾਰ ਮੈਂ ਕੀ ਮਾੜਾ ਕਰਤਾ ਪੰਜਾਬ ਦਾ? ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਇਹਨਾਂ ਦਾ ਕਸੂਰ ਨਹੀਂ ਹੈਗਾ ਅਸਲ 'ਚ ਨਾ, ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਹੁਣ ਆ ਗਏ ਆਮ ਘਰਾਂ ਵਾਲੇ ਆ ਸਾਰੇ, ਇਹ ਆਮ ਘਰਾਂ ਦੇ ਹੈਗੇ ਨੇ, ਇਹਨਾਂ ਨੂੰ ਕੰਮ ਕਰਾਉਣਾ ਵੀ ਆਉਂਦਾ ਹੈ, ਇਹਨਾਂ ਨੂੰ ਮੁਸ਼ਕਲਾਂ ਦਾ ਵੀ ਪਤਾ ਹੈ, ਤੇ ਲੋਕਾਂ ਦੇ ਦਿਲਾਂ 'ਚ ਵੜ ਗਏ। ਇਹ ਹੁਣ ਜਾਂਦੇ ਨਹੀਂ, ਸਾਡੀਆਂ ਵਾਰੀਆਂ ਨਹੀਂ ਆਉਣੀਆਂ, ਆਹ ਦਿੱਕਤ ਹੈ, ਹੋਰ ਕੋਈ ਪੰਗਾ ਨਹੀਂ ਨਾ। ਤੇ ਭਾਈ ਅਸੀਂ ਵਾਰੀਆਂ ਦਿੱਤੀਆਂ ਸੀ ਤੁਹਾਨੂੰ, ਤੇ ਤੁਸੀਂ ਆਪਣੀਆਂ ਬਾਰੀਆਂ 'ਚ ਕਰਦੇ ਕੀ ਰਹੇ? ਪਿਛਲੇ 25 ਸਾਲ ਲਾ ਲਓ, 2022 ਤੱਕ, 1997 ਤੋਂ 2002 ਤੱਕ ਬਾਦਲ, 2002 ਤੋਂ 2007 ਤੱਕ ਕੈਪਟਨ, 2007 ਤੋਂ 2017 ਤੱਕ ਫੇਰ ਬਾਦਲ, 2017 ਤੋਂ 2022 ਤੱਕ ਫੇਰ ਕੈਪਟਨ। ਯਾਨੀ ਕਿ 25 ਸਾਲ ਤਾਂ ਦੋ ਬੰਦਿਆਂ ਦਾ ਰਾਜ ਰਿਹਾ ਯਾਰ, ਪਿਛਲੇ 25 ਸਾਲ। ਜੇ ਚੱਜ ਦੇ ਹੁੰਦੇ, ਸਾਨੂੰ ਕੀ ਲੋੜ ਪੈਣੀ ਸੀ ਇੱਥੇ ਆ ਕੇ ਰਾਜਨੀਤੀ ਦੇ ਵਿੱਚ ਤੁਹਾਡੇ ਤੋਂ ਗਾਲਾਂ ਖਾਣ ਦੀ? ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ, ਕਲਾਕਾਰ ਸੀ, ਇੱਕ ਇੱਕ ਸ਼ੋਅ ਦਾ 25 ਲੱਖ ਲੈਂਦਾ ਸੀ ਅੱਜ ਤੋਂ 20 ਸਾਲ ਪਹਿਲਾਂ। ਮੈਂ ਪੈਸੇ ਕਮਾਉਣ ਆਇਆ ਇੱਥੇ?
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.